ਚੱਕਦੇ ਆ ਵੀ ਅੜਿੱਕਾ ਹੀ ਹੈ ਵਿੱਚ। ਆ ਵੀ ਆ ਚੰਦੂ ਮਾਜਰੇ ਹੋਣੀ ਨੇ ਵਿੱਚ ਅੜਿੱਕਾ ਹੀ ਆ ਕੇ ਬਣ ਗਏ ਐਵੇਂ। ਮੈਂ ਗੱਲਾਂ ਪੰਜ ਚਾਰ ਹੀ ਕਰਨੀਆਂ ਨੇ। ਆ ਜਿਹੜੇ ਨਵੇਂ ਨਵੇਂ ਬਣੇ ਨੇ ਨਾ ਹੁਣ ਸੁਧਾਰੀਏ, ਇਹ ਸੁਧਾਰੀਆਂ ਨੂੰ ਮੈਂ ਪਹਿਲੀ ਗੱਲ ਪੁੱਛਦਾ, ਕਹਿੰਦੇ ਸ਼੍ਰੋਮਣੀ ਕਮੇਟੀ ਚ akali dal ਦਖਲ ਦਿੰਦਾ ਹੈ। ਉਹ ਯਾਰੋ, ਜੇ ਇਤਿਹਾਸ ਤੁਹਾਨੂੰ ਨਹੀਂ ਪਤਾ ਮੈਂ ਦੱਸ ਦਿੰਦਾ। ਦੇਸ਼ ਦੇ ਵਿੱਚ ਐਮਰਜੈਂਸੀ ਲੱਗੀ, ਟੌਹੜਾ ਸਾਹਿਬ ਤੇ ਬਾਦਲ ਸਾਹਿਬ ਉੱਨੀ ਮਹੀਨੇ ਜੇਲ੍ਹਾਂ 'ਚ ਰਹੇ। ਟੌਹੜਾ ਸਾਹਿਬ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸੀ ਕਿ ਨਹੀਂ ਸੀ? ਕਿਉਂ ਰਹੇ ਜੇਲ੍ਹ 'ਚ? ਕਿਉਂਕਿ ਨਾ ਅਕਾਲ ਤਖਤ ਤੇ ਦੋ ਝੰਡੇ ਹਿਲਾ ਸਕਦਾ ਕੋਈ, ਨਾ ਸਿੱਖ ਨਾਲੋਂ ਧਰਮ ਨਾਲੋਂ ਕੋਈ ਰਾਜਨੀਤੀ ਤੋੜ ਸਕਦਾ। ਜਿਹੜੇ ਤੋੜਨ ਵਾਲੇ ਨੇ ਉਹ ਰਾਗਪੁਰ ਦੇ ਆਰ ਐਸ ਐਸ ਦੇ ਏਜੰਟ ਨੇ, ਉਹ ਆਪ ਦੇ ਏਜੰਟ ਨੇ, ਉਹ ਕਾਂਗਰਸ ਦੇ ਏਜੰਟ ਨੇ। ਕੋਈ ਪੰਥਕ ਸੋਚ ਇਹ ਦੋ ਨਿਸ਼ਾਨ ਸਾਹਿਬਾਂ ਨੂੰ ਨਹੀਂ ਹਟਾ ਸਕਦੀ, ਅਕਾਲ ਤਖਤ ਤੇ ਹਰਮੰਦਰ ਦੇ ਵਿੱਚ ਕੰਧ ਨਹੀਂ ਕੱਢ ਸਕਦੀ। ਛੇਵੇਂ ਪਾਤਸ਼ਾਹ ਸਮਰੱਥ ਸਨ, ਹਰਮੰਦਰ ਸਾਹਿਬ ਪਹਿਲਾਂ ਬਣਿਆ ਸੀ। ਜਦ ਸਾਹਮਣੇ ਅਕਾਲ ਤਖਤ ਦੀ ਸਿਰਜਣਾ ਕੀਤੀ, ਉਹਦਾ ਮਕਸਦ ਇੱਕੋ ਹੀ ਸੀ ਕਿ ਸਿੱਖ ਜਦ ਧਰਮ ਤੇ ਮੱਥਾ ਟੇਕ ਕੇ ਆਵੇ, ਉਦੋਂ ਬਾਅਦ ਤਖਤ ਅਕਾਲ ਤਖਤ ਤੇ ਆਵੇ। ਦੂਸਰੀ ਗੱਲ ਮੈਂ ਵਿਸਥਾਰ ਚ ਨਹੀਂ ਕਰਨੀ ਆ ਤੁਹਾਡੇ ਨਾਲ ਅੱਜ, ਕਿਉਂਕਿ ਟਾਈਮ ਥੋੜਾ ਹੈ। ਦੂਸਰਾ, ਹੁਣ ਆ ਜਿਹੜੇ ਨਵੇਂ ਨਵੇਂ ਚਾਅ ਜਾਗੇ ਆ, ਪੈਸੇ ਪੂਸੇ ਆਏ ਹੋਣੇ ਆ ਨਾਗਪੁਰੋਂ, Bhagwant Maan ਕੋਲੋਂ, ਮੋਦੀ ਕੋਲੋਂ, ਅਮਿਤ ਸ਼ਾਹ ਕੋਲੋਂ। ਜਥੇਦਾਰ ਅਕਾਲ ਤਖਤ ਨੂੰ ਸਲਾਹ ਦਿੰਦੇ ਆ ਹੁਣ ਸਲਾਹ, ਕਹਿੰਦੇ ਸਜ਼ਾ ਸਖਤ ਦੇਈ ਸੁਖਬੀਰ ਨੂੰ। ਪੁੱਤ ਬਗਾਨੇ ਮੋਢਿਆਂ ਤੇ ਧਰ ਕੇ ਗੱਲ ਨਹੀਂ ਬਣਨੀ, ਆਪਣੀ ਤੁਹਾਨੂੰ ਆਪ ਨਿਬੜਨੀ ਪੈਣੀ ਹੈ। ਜੇ ਤੁਹਾਡਾ ਭਰੋਸਾ ਹੀ ਨਹੀਂ ਅਕਾਲ ਤਖਤ ਸਾਹਿਬ ਤੇ, ਤੇ ਤੁਸੀਂ ਅਕਾਲ ਤਖਤ ਸਾਹਿਬ ਜਾਂਦੇ ਕਿਉਂ? ਜੇ ਸੁਖਬੀਰ ਸਿੰਘ ਨੇ ਤਾਂ ਕਦੇ ਕਿਹਾ ਕੁਛ ਨਹੀਂ, ਤੇ ਤੁਸੀਂ ਬਿਨਾਂ ਮੰਗੇ ਸਲਾਹ ਦੇਈ ਜਾਂਦੇ ਉਹਨਾਂ ਨੂੰ। ਤੁਸੀਂ ਅਕਾਲ ਤਖਤ ਸਾਹਿਬ ਨੂੰ ਨੀਵਾਂ ਦਿਖਾਉਂਦੇ ਹੋ ਕਿ ਨਹੀਂ? ਤੁਹਾਨੂੰ ਜਥੇਦਾਰ ਸਾਹਿਬਾਨ ਤੇ ਭਰੋਸਾ ਹੈ ਕਿ ਨਹੀਂ ਹੈ? ਇਕੱਠੇ ਹੋ ਕੇ ਜਾ ਕੇ ਸਲਾਹ ਦਿੰਦੇ ਨੇ ਕਿ ਸਜ਼ਾ ਸਖਤ ਦੇਈ। ਹੁਣ ਮੈਂ ਗੱਲ ਕਰਦਾ ਅਗਲੀ, ਕਿਉਂਕਿ ਇਹ ਸਾਰੀਆਂ ਸਮਾਂ ਥੋੜਾ, ਨਹੀਂ ਤਾਂ ਕਹਾਣੀਆਂ ਤੁਹਾਨੂੰ ਸਾਰੀਆਂ ਸੁਣਾ ਦਿੰਦਾ ਇਹਨਾਂ ਦੀਆਂ। ਚੰਦੂ ਮਾਜਰੇ ਨੂੰ ਮੈਂ ਇੱਕ ਦਿਨ ਸੁਣਿਆ, ਕਹਿੰਦਾ ਮੈਨੂੰ ਕਦੇ ਦਿਖਾ ਦਿਓ ਡੇਰੇ ਵਾਲਿਆਂ ਦੇ ਗਏ ਵਿਆਹ ਉਹਦੇ ਜਿਹੜਾ ਰਾਮ ਰਹੀਮ ਦੇ। ਮੈਂ ਤੁਹਾਡੇ ਰਾਹੀਂ ਪ੍ਰੈਸ ਰਾਹੀਂ ਚੰਦੂ ਮਾਜਰਾ ਨੂੰ ਵੀ ਪੁੱਛਦਾ, ਚੰਦੂ ਮਾਜਰਾ ਜੀ, ਦੋ ਹਜ਼ਾਰ ਸਤਾਰਾਂ ਦੀ ਇਲੈਕਸ਼ਨ ਬਾਰਾਂ ਵਜੇ ਰਾਤ ਨੂੰ ਬਾਈ ਨੰਬਰ ਫਾਟਕ ਦੇ ਕੋਲ ਜਿਹੜਾ ਮੈਰਿਜ ਪੈਲੇਸ ਹੈ, ਤੁਹਾਡਾ ਸੁਪੁੱਤਰ ਸਨੌਰ ਤੋਂ ਇਲੈਕਸ਼ਨ ਲੜ ਰਿਹਾ ਸੀ, ਉੱਥੇ ਦੱਸਣਾ ਬੱਲੂ ਕੌਣ ਸੀ ਜਿਹੜਾ ਸਟੇਜ ਚਲਾ ਰਿਹਾ ਸੀ? ਉਹ ਸਟੇਜ ਚਲਾਉਣ ਤੋਂ ਬਾਅਦ ਡੇਰੇ ਵਾਲਿਆਂ ਨੇ ਸਟੇਜ ਤੇ ਆ ਕੇ ਤੁਹਾਡੇ ਨਾਲ ਖੜ ਕੇ ਤੁਹਾਡੇ ਮੁੰਡੇ ਨੂੰ ਸਪੋਰਟ ਡਿਕਲੇਅਰ ਕੀਤੀ ਕਿ ਨਹੀਂ ਕੀਤੀ? ਮੈਂ ਸਬੂਤ ਦੇਉ, ਕਹਿਣ ਇੱਕ ਵਾਰੀ ਚੰਦੂਮਾਜਰਾ ਕਿ ਮੈਂ ਡੇਰੇ ਵਾਲਿਆਂ ਦੀ ਸਟੇਜ ਤੇ ਨਹੀਂ ਗਿਆ, ਉਹ ਮੇਰੇ ਵਾਲੀ ਸਟੇਜ ਤੇ ਨਹੀਂ ਆਏ। ਉਹ ਯਾਰੋ, ਪੰਦਰਾਂ ਦੀ ਬੇਅਦਬੀ ਹੋਈ, ਤੁਸੀਂ ਸਤਾਰਾਂ ਚ ਉਹਨਾਂ ਨੂੰ ਬੁਲਾ ਕੇ ਵੋਟਾਂ ਮੰਗੋ ਤੇ ਤਨਖਾਹ ਕਹਿੰਦੇ ਸੁਖਬੀਰ ਸਿੰਘ ਬਾਦਲ ਨੂੰ ਲਾਓ। ਇਹ ਤਾਂ ਗੁਰੂ ਨੇ ਸੁਮੱਤ ਬਖਸ਼ੀ। ਪ੍ਰਧਾਨ ਸਾਹਿਬ ਨੇ ਆਪਣੀ ਜ਼ਿੰਮੇਵਾਰੀ ਕਰਦੇ ਆ ਝੋਲੀ ਅੱਡ ਲਈ ਕਿ ਸੱਚੇ ਪਾਤਸ਼ਾਹ ਤੂੰ ਮੈਨੂੰ ਮੁਖੀ ਦੀ ਸੇਵਾ ਦਿੱਤੀ ਹੈ, ਬਤੌਰ ਮੁਖੀ ਮੈਂ ਆਪਣੀ ਝੋਲੀ 'ਚ ਸਭ ਕੁਝ ਪਾਉਣਾ ਜੋ ਪਾਉਣਾ ਹੈ। ਹੁਣ ਮੈਂ ਅਗਲੀ ਗੱਲ ਕਰਦਾ, ਕਹਿੰਦੇ ਜਨਮ ਦਿਨ ਮਨਾਉਣਾ ਟੌਹੜਾ ਸਾਹਿਬ ਦਾ, ਮਨਾਓ, ਪਰ ਮਨਾਓ ਤਾਂ ਤਾਂ ਜੇ ਟੌਹੜਾ ਸਾਹਿਬ ਨੂੰ ਪਿਆਰ ਕਰਦੇ ਹੋ। ਦੋ ਹਜ਼ਾਰ ਸਤਾਰਾਂ ਵਿੱਚ ਚੰਦੂਮਾਜਰਾ ਸਾਹਿਬ ਤੁਸੀਂ ਬੀਬੀ ਕੁਲਦੀਪ ਕੌਰ ਟੌਹੜਾ ਸਾਹਿਬ ਦੀ ਸੁਪੁੱਤਰੀ ਦੇ ਉਲਟ ਸਨੌਰ ਤੋਂ ਇਲੈਕਸ਼ਨ ਲੜੇ ਹੋ ਕਿ ਨਹੀਂ ਲੜੇ? ਉਹ ਆਪ ਵੱਲੋਂ ਖੜੀ ਸੀ, ਤੁਸੀਂ akali dal ਖੜੇ ਸੀ, ਤੇ ਤੁਸੀਂ ਉਦੋਂ ਟੌਹੜਾ ਸਾਹਿਬ ਤੇ ਕੁਲਦੀਪ ਦੇ ਉਲਟ ਕੀ ਕੀ ਬੋਲਦੇ ਰਹੇ। ਹੁਣ ਤੁਸੀਂ ਟੌਹੜਾ ਸਾਹਿਬ ਦਾ ਜਨਮ ਦਿਨ ਮਨਾਓਗੇ? ਦੱਸੋ ਤਾਂ ਸਹੀ ਨਾ, ਹੁਣ ਤੁਸੀਂ ਟੌਹੜਾ ਸਾਹਿਬ ਦਾ ਜਨਮ ਦਿਨ ਮਨਾਓਗੇ? ਉਹਨਾਂ ਦੇ ਪਰਿਵਾਰ ਦਾ ਤੁਸੀਂ ਵਿਰੋਧ ਕੀਤਾ, ਉਹਨਾਂ ਦਾ ਤੁਸੀਂ ਵਿਰੋਧ ਕੀਤਾ। ਦੋ ਹਜ਼ਾਰ ਚਾਰ ਚ ਜਦ ਤੁਹਾਨੂੰ ਟਿਕਟ ਨਹੀਂ ਮਿਲੀ, ਤੁਸੀਂ ਉਲਾਂਭਾ ਦਿੱਤਾ, ਤਾਂ ਟੌਹੜਾ ਸਾਹਿਬ ਦਾ ਬਿਆਨ ਅੱਜ ਵੀ ਅਖਬਾਰਾਂ 'ਚ ਪੜ੍ਹ ਲਓ। ਉਹ ਕਹਿੰਦੇ ਲੋਕਾਂ ਦੀਆਂ ਜੇਬਾਂ 'ਚ ਹੱਥ ਪਾਉਣ ਵਾਲੇ ਨੂੰ ਮੈਂ ਟਿਕਟ ਨਹੀਂ ਕਦੇ ਦਿੰਦਾ। ਜੇ ਮੈਂ ਝੂਠ ਬੋਲਦਾ ਹੋਵਾਂ ਮੈਂ ਸਜ਼ਾ ਦਾ ਜਾਚਕ ਹੈ, ਜੇ ਮੇਰੀ ਗੱਲ ਝੂਠੀ ਹੋਵੇ ਤਾਂ ਵੀ ਮੈਂ ਗੁਨਾਹਗਾਰ ਹਾਂ। ਮੈਂ ਇਹਨਾਂ ਦੇ ਇੱਕ ਇੱਕ ਨੂੰ ਜਾਣਦਾ। ਪ੍ਰਧਾਨ ਜੀ, ਮੈਂ ਤਾਂ ਤੁਹਾਡੇ ਕਰਕੇ ਨਹੀਂ ਕਿ ਤੁਸੀਂ ਉਹ ਕਹਿਣਗੇ ਤੁਹਾਡਾ ਚੱਕਿਆ ਹੋਇਆ ਬੋਲਦਾ, ਇਹਨਾਂ ਦੇ ਇੱਕ ਇੱਕ ਦੇ ਪੋਤੜੇ ਫੋਲ ਦੂੰ, ਇਹਨਾਂ ਨੂੰ ਮੂੰਹ ਦਿਖਾਉਣ ਨੂੰ ਥਾਂ ਨਹੀਂ। ਇੱਕ ਇੱਕ ਦੇ ਫੋਲ ਦੂੰ। ਇਹਨਾਂ ਨੇ ਕੀ ਕੀਤਾ? ਆ parminder singh dhindsa, ਆ ਵੀਡੀਓ ਮੈਂ ਲਿਆਉਣੀ ਭੁੱਲ ਗਿਆ, ਤੁਹਾਨੂੰ ਦਿਖਾ ਦਿੰਦਾ। ਕਹਿੰਦਾ ਜਿੱਤਣ ਲਈ ਤਾਂ ਵੋਟਾਂ ਪੈਣੀਆਂ ਹੀ ਆ ਨਾ ਡੇਰੇ ਵਾਲਿਆਂ ਦੀਆਂ। ਉਹ ਯਾਰਾ, ਜੇ ਸੁਖਬੀਰ ਸਿੰਘ ਬਾਦਲ ਜੀ ਨੇ ਕੁਝ ਵੀ ਨਹੀਂ ਕੀਤਾ, ਉਹਨੂੰ ਕਹਿੰਦੇ ਡੇਰੇ ਵਾਲੇ ਨਾਲ ਰਲ ਗਿਆ। ਜਿਹੜੇ ਜਾ ਜਾ ਵੋਟਾਂ ਮੰਗਦੇ ਹੋ ਉਹਨਾਂ ਨੂੰ ਕਹਿੰਦੇ ਆ ਅਸੀਂ ਗੁਨਾਹ ਕੋਈ ਨਹੀਂ ਕੀਤਾ। ਮੈਂ ਇੱਕ ਗੱਲ ਹੋਰ ਕਰਨੀ ਚਾਹੁੰਦਾ। ਅਸਲ 'ਚ ਬਾਦਲ ਸਾਹਿਬ ਦਰਵੇਸ਼ ਸਿਆਸਤਦਾਨ ਸੀ, ਉਹ ਇਹਨਾਂ ਦੇ ਗੁਨਾਹ ਬਖਸ਼ਦੇ ਰਹੇ।
ਨਹੀਂ, ਇਹਨਾਂ ਨੂੰ ਕਦੇ ਪਾਰਟੀ 'ਚ ਨਾ ਵਾੜਦੇ। ਦੋ ਕਿਤਾਬਾਂ ਨੇ ਚੀਮਾ ਸਾਹਿਬ ਨੇ ਮੈਨੂੰ ਭੇਜੀਆਂ, ਉਹ ਕਿਤਾਬਾਂ ਮੈਂ ਤੁਹਾਨੂੰ ਕਿਤਾਬਾਂ ਦੇ ਸਫੇ ਦੇ ਦੂੰ। ਉਹ ਕਿਤਾਬਾਂ 'ਚ ਲਿਖਿਆ ਹੋਇਆ ਹੈ, ਛੱਬੀ ਜਨਵਰੀ ਉੱਨੀ ਸੌ ਛਿਆਸੀ ਨੂੰ ਜਦ ਪੰਥ ਨੇ ਫੈਸਲਾ ਕੀਤਾ ਕਿ ਸਰਕਾਰ ਦਾ ਬਣਾਇਆ ਹੋਇਆ ਅਕਾਲ ਤਖਤ ਢਾਉਣਾ ਹੈ, ਤੇ ਚੰਦੂਮਾਜਰਾ ਉਦੋਂ ਸਰਕਾਰ ਵਿੱਚ ਕੋਆਪਰੇਟਿਵ ਮਿਨਿਸਟਰ ਸੀ। ਦੋ ਸੌ ਬੰਦੂਕਧਾਰੀ ਲੈ ਕੇ ਅਕਾਲ ਤਖਤ ਸਾਹਿਬ ਪਹੁੰਚੇ, ਗੋਲੀਆਂ ਚਲਾਈਆਂ, ਅਖੰਡ ਪਾਠ ਖੰਡਨ ਹੋਣ ਲੱਗਾ ਸੀ, ਉਹਦਾ ਬਚਾਅ ਹੋਇਆ। ਉਹ ਯਾਰ, ਅਕਾਲ ਤਖਤ ਤੇ ਜਾ ਕੇ ਗੋਲੀਆਂ ਚਲਾਉਣ ਵਾਲੇ ਬਾਦਲ ਸੁਖਬੀਰ ਸਿੰਘ ਨੂੰ ਸਲਾਹ ਦੇਣ ਕਿ ਅਕਾਲ ਤਖਤ ਦਾ ਸਤਿਕਾਰ ਕਰੀਦਾ ਹੁੰਦਾ ਹੈ। ਤੁਸੀਂ ਜਿੰਨੇ ਗੁਨਾਹ ਕੀਤੇ ਨੇ ਬੇਲਜ਼ਤ, ਤੁਹਾਨੂੰ ਇਤਿਹਾਸ ਮਾਫ ਨਹੀਂ ਕਰ ਸਕਦਾ। ਅਸੀਂ ਗਲਤੀ ਕੀਤੀ ਮਾਫ ਕਰਕੇ। ਜਿਹੜੇ ਲੋਕਾਂ ਨੇ ਟੌਹੜਾ ਸਾਹਿਬ ਵਰਗੇ ਦਰਵੇਸ਼ ਸਿਆਸਤਦਾਨ ਨੂੰ ਆਪਣੀਆਂ ਚੰਦ ਵੋਟਾਂ ਪਿੱਛੇ ਪਾਰਲੀਮੈਂਟ ਦੀ ਇਲੈਕਸ਼ਨ 'ਚ ਅਮਰ ਆਸ਼ਰਮ ਜਾ ਕੇ ਨਿਰੰਕਾਰੀਆਂ ਦੇ ਭੀੜ 'ਚ ਵਾੜ ਦਿੱਤਾ, ਚੰਦੂਮਾਜਰਾ ਸਾਹਿਬ ਕੀ ਗੱਲ ਨਿਰੰਕਾਰੀ ਨਹੀਂ ਸੀ akali dal ਉੱਥੋਂ ਅਕਾਲ ਤਖਤ ਤੋਂ ਕੱਢੇ ਹੋਏ? ਹੁਣ ਮੈਂ ਅਗਲੀ ਗੱਲ ਜਿਹੜੀ ਕਰਨ ਲੱਗਾ, ਇਹ ਵੀ ਮੇਰੀ ਧਿਆਨ ਨਾਲ ਸੁਣਨਾ ਹੈ। ਆ ਉਲਟ ਵਾਲੇ ਆ ਜਿਹੜੇ ਕਾਂਗਰਸੀ ਆ, Bhagwant Maan ਹੋਣੀ ਆ ਜਾਂ ਦੁੱਕੜ ਤਿੱਕੜ ਹੋਰ ਨੇ, ਇਹ ਕਹਿੰਦੇ ਆ ਅਕਾਲ ਤਖਤ ਦਾ ਠੇਕਾ ਅਕਾਲੀਆਂ ਨੇ ਲਿਆ। ਨਹੀਂ ਲਿਆ। ਅਕਾਲ ਤਖਤ ਸਮੁੱਚੀ ਸਿੱਖ ਕੌਮ ਦਾ ਹੈ। ਪਰ ਮੈਂ ਇੱਕ ਗੱਲ ਪੁੱਛਦਾ ਕਿ ਤੁਸੀਂ ਅਕਾਲ ਤਖਤ ਨੂੰ ਕਿੰਨਾ ਮੰਨਦੇ ਹੋ? ਜੇ ਕੈਪਟਨ ਅਮਰਿੰਦਰ ਸਿੰਘ ਡੇਰੇ 'ਚ ਜਾਵੇ ਕੋਈ ਸਜ਼ਾ ਨਹੀਂ, ਕਿ ਉਹ ਸਿੱਖ ਨਹੀਂ? ਉਹ ਅਕਾਲ ਤਖਤ ਦੇ ਹੁਕਮ ਦਾ ਪਾਬੰਦ ਨਹੀਂ? ਜੇ ਆਪ ਵਾਲੇ ਸਿੱਖ ਡੇਰੇ 'ਚ ਜਾਣ ਕੋਈ ਐਕਸ਼ਨ ਨਹੀਂ, ਇਹ ਸਿੱਖ ਨਹੀਂ, ਇਹ ਪਾਬੰਦ ਨਹੀਂ? ਤੇ ਜੇ ਕਿਤੇ akali dal ਚਲੇ ਜਾਵੇ ਤੇ ਕਹਿੰਦੇ ਸੁਖਬੀਰ ਸਿੰਘ ਨੇ akali dal ਸਾਧ ਦੇ ਠੇਕੇ ਲਾ ਦਿੱਤਾ। ਖਾਲਸਾ ਜੀ, ਮੈਂ ਇੱਕੋ ਗੱਲ ਕਹਿ ਕੇ ਆਪਣੀ ਗੱਲ ਮੁਕਾਉਣੀ ਹੈ। ਦੁਨੀਆ ਮੰਨਦੀ ਜ਼ੋਰਾਂ ਨੂੰ, ਇੱਥੇ ਥਾਂ ਨਹੀਂ ਕਮਜ਼ੋਰਾਂ ਨੂੰ। ਮੈਨੂੰ ਕੱਲ ਇੱਕ ਕਹਿੰਦਾ, ਉਹ ਕਹਿੰਦਾ ਤੁਹਾਡਾ ਐਮਐਲਏ ਭੱਜ ਗਿਆ। ਉਹ ਮੈਂ ਕਿਹਾ ਮੇਨਕਾ ਗਾਂਧੀ ਨੇ ਤਾਂ ਕਿਹਾ ਸੀ ਕੁੱਤਿਆਂ ਨੂੰ ਨਹੀਂ ਜੰਜੀਰੀ ਪਾ ਸਕਦੇ, ਅਸੀਂ ਬੰਦਿਆਂ ਨੂੰ ਕਿੱਥੇ ਪਾ ਲੈਂਦੇ, ਭੱਜ ਜਾਣ ਦੇ, ਭੱਜ ਜਾਣ ਦੇ। ਹੁਣ ਕਿਹਨੂੰ ਕਿਹਨੂੰ ਅਸੀਂ ਜੰਜੀਰੀ ਪਾ ਲਈਏ? ਕਿਹਦਾ ਨਹੀਂ ਭੱਜਿਆ? ਸਾਡਾ ਤਾਂ ਆਪੋਜੀਸ਼ਨ ਹੈ ਨਾ, ਸਾਡੇ ਤਾਂ ਮਿਲਣਾ ਕੱਖ ਨਹੀਂ ਸੀ, ਕੋਟੀ ਖਾਣੀ ਪੈਣੀ ਸੀ। ਆ Bhagwant Maan ਦੀ ਸਰਕਾਰ ਦਾ ਮੈਂਬਰ ਪਾਰਲੀਮੈਂਟ ਰਿੰਕੂ ਭੱਜ ਗਿਆ, ਇਹਦਾ ਅੰਗੁਰਾਲ ਐਮ ਐਲ ਵਾਲਾ ਐਮਐਲਏ, ਜਿਨ੍ਹਾਂ ਦੇ ਅੱਜ ਕੱਲ ਸਾਡੀ ਮੰਡੀਆਂ ਲੱਗਣ ਲੱਗ ਪਈਆਂ, ਅੱਗੇ ਪਸ਼ੂਆਂ ਦੀ ਲੱਗਦੀ ਸੀ, ਹੁਣ ਬੰਦਿਆਂ ਦੀਆਂ ਲੱਗਣ ਲੱਗ ਪਈਆਂ। ਤੁਹਾਨੂੰ ਮੇਰੀ ਬੇਨਤੀ ਇੱਕੋ ਹੀ ਹੈ ਕਿ ਜਿਹੜੀਆਂ ਵਿਕਣ ਵਾਲੀਆਂ ਭੇਡਾਂ ਨੇ, ਇਹਨਾਂ ਨੂੰ ਕਦੇ ਮੂੰਹ ਨਾ ਲਾਉਣਾ। ਪ੍ਰਧਾਨ ਸਾਹਿਬ, ਤੁਹਾਨੂੰ ਵੀ ਬੇਨਤੀ ਕਰਦਾ, ਤੁਸੀਂ ਵੀ ਬਾਦਸ਼ਾਹ ਦੇ ਲਓ।
ਬਾਕੀ ਜਿਹਨੂੰ ਮਰਜ਼ੀ ਵਾੜ ਲੈਣਾ, ਆਹ ਭੇਡਾਂ ਨੂੰ ਨਾ ਕਿਤੇ ਨੇੜੇ ਖੰਘਣ ਦੇਣਾ। ਇਹ ਬਹੁਤ ਤਰਲੇ ਲੈਣਗੀਆਂ ਤੁਹਾਡੀਆਂ। ਇਹਨਾਂ ਨੇ ਸੁਹਾਗਣਾ ਬਣਨ ਦੀ ਕੋਸ਼ਿਸ਼ ਕਰਨੀ ਆ, ਜਿਹੜੀ ਕਰੀ ਨਿਕਲ ਜੇ ਉਹ ਸੁਹਾਗਣ ਨਹੀਂ ਰਹਿੰਦੀ ਹੁੰਦੀ ਕਦੇ। ਮੁੜ ਕੇ ਨਾ ਉਹਨਾਂ ਨੂੰ ਸੁਹਾਗਣ ਬਣਾਉਣਾ, ਇਹਨਾਂ ਤੋਂ ਬਚਾ ਰੱਖਣਾ।